ਤਜ਼ਰਬੇ ਦੇ ਵਿੱਚ ਸਵਾਗਤ ਹੈ। ਸੋ ਮੇਰੇ ਕੋਲ ਇੱਕ ਬੁੱਕ ਆ, ਮੇਨ ਜਿਹੜਾ ਹੈਡਿੰਗ ਆ, ਅਮਨ ਤੇ ਪ੍ਰੀਤ ਦੀਆਂ ਪੈੜਾਂ। ਸੋ ਮੈਂ ਬੁੱਕ ਦੀ ਮੈਂ ਤਸਵੀਰ ਵੀ ਦਿਖਾ ਦਿੰਦਾ, ਫਰੰਟ ਪੇਜ ਦਿਖਾ ਦਿੰਦਾ, ਅਤੇ ਬਹੁਤ ਵਧੀਆ ਲਿਖਤ ਆ ਅਤੇ ਬਹੁਤ ਵਧੀਆ ਸੱਚ ਬਿਆਨ ਹੋਇਆ ਉਸ ਵਿੱਚ। ਅਤੇ ਮੈਂ ਦਿਖਾਉਣਾ, ਇੱਕ ਮਿੰਟ ਵੇਟ ਕਰਿਓ। ਅਤੇ ਆਹ ਦੇਖੋ, ਅਮਨ ਤੇ ਪ੍ਰੀਤ ਦੀਆਂ ਪੈੜਾਂ, ਪ੍ਰਕਾਸ਼ਕ doctor Amanpreet Singh Young, Sikh Scholars Welfare Society, Ludhiana. ਸੋ ਇਸ ਬੁੱਕ ਵਿੱਚ ਬਹੁਤ ਵਧੀਆ ਵਰਡਿੰਗ ਕੀਤੀ ਹੈ। ਸੋ ਤਤਕਰੇ ਤਾਂ ਬਹੁਤ ਨੇ, ਪਰ ਉਹਨਾਂ ਵਿੱਚੋਂ ਕੁਝ ਕੁ ਮੇਨ ਹੈਡਿੰਗ ਦੀਆਂ ਮੈਂ ਲਾਈਨਾਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਬਹੁਤ ਵਧੀਆ ਲਿਖਿਆ। ਦੇਖੋ, ਇਹ ਬੁੱਕ ਆ ਅਮਨ ਤੇ ਪ੍ਰੀਤ ਦੀਆਂ ਪੈੜਾਂ। ਸੋ ਬੁੱਕ ਬਹੁਤ ਵਧੀਆ, ਹਰ ਇੱਕ ਮੁੱਦੇ 'ਤੇ ਗੱਲ ਕੀਤੀ ਗਈ ਆ। ਆਜੋ ਆਪਾਂ ਸਮਝੀਏ, ਬਿਆਨ ਕਰੀਏ, ਚਰਚਾ ਕਰੀਏ। ਅਤੇ ਇਸ ਲਾਈਨਾਂ ਦਾ ਜੋ ਮੇ ਮੇਨ ਜੋ ਹੈਡਿੰਗ ਆ, ਰੇਤ ਚਾਰਾ ਖਾਣ ਵਾਲਾ ਅਨਪੜ੍ਹ ਏਥੇ ਮੰਤਰੀ ਕਹਾਉਂਦਾ ਹੈ। ਸੋ ਆਓ ਆਪਾਂ ਸਮਝੀਏ। ਹੁਣ ਵੇਲਾ ਨਹੀਂ ਚਿੜੀਆਂ ਦੀ ਚੀਂ ਚੀਂ ਸੁਣਨ ਦਾ, ਫੁੱਲਾਂ ਦਾ ਹਾਰ ਗੁੰਦ ਦੱਸ ਕੌਣ ਵਾਲਾਂ 'ਚ ਸਜਾਉਂਦਾ ਏ। ਹਰ ਚੌਂਕ 'ਤੇ ਕੈਮਰਾ ਨਿਗਰਾਨੀ ਕਰ ਰਿਹਾ ਤੇਰੀ, ਵੈਸੇ ਵੀ ਦੱਸ ਸ਼ਹਿਰ ਵਿੱਚ ਇਹ ਕਦੋਂ ਕੁ ਸੌਂਦਾ ਏ। ਕੈਮਰੇ ਦੀ ਅੱਖ 'ਤੇ ਜੰਮੀ ਧੂੜ ਜੋ ਸਦੀਆਂ ਦੀ, ਸਿਖਰ ਦੁਪਹਿਰੇ ਹੱਤਿਆਵਾਂ ਤੋਂ ਕੌਣ ਬਚਾਉਂਦਾ ਏ। ਕੰਜਕਾਂ ਵੇਲੇ ਚੁੱਕ ਕੇ ਲੈ ਗਏ ਰੌਣਕ ਮਜ਼ਦੂਰਾਂ ਦੀ, ਕਿਹੜੀ ਮਾਂ ਦਾ ਦਿਲ ਹੈ ਜੋ ਰੱਬੀ ਸੋਹਲੇ ਗਾਉਂਦਾ ਏ। ਦੇਖੋ ਕਿੰਨਾ ਵਧੀਆ ਲਾਈਨਾਂ ਵਿੱਚ ਵਿਚਾਰ ਕੀਤਾ, ਬਹੁਤ ਡੂੰਘਾਈ ਨਾਲ ਗੱਲਾਂ ਕੀਤੀਆਂ ਹੋਈਆਂ ਨੇ, ਧਿਆਨ ਨਾਲ ਸੁਣਿਓ। ਮੀਡੀਆ 'ਤੇ ਹੁਣ ਖਬਰਾਂ ਨੇ ਹੁੰਦੇ ਜਬਰ ਜਨਾਹ ਦੀਆਂ, ਕਰਜ਼ਾ ਕਿਸਾਨ ਨੂੰ ਖੁਦਕੁਸ਼ੀਆਂ ਰਾਹੀਂ ਰੋਜ਼ ਮੁਕਾਉਂਦਾ ਏ।
ਮਿਲਾਵਟ ਭਰੀਆਂ ਚੀਜ਼ਾਂ ਤੋਂ ਕਰਨਾ ਤੁਸਾਂ ਗੁਰੇਜ਼ ਵੇ ਲੋਕੋ, ਰੇਤ ਚਾਰਾ ਖਾਣ ਵਾਲਾ ਅਨਪੜ੍ਹ ਏਥੇ ਮੰਤਰੀ ਕਹਾਉਂਦਾ ਏ। ਹਰ ਇੱਕ ਚੀਜ਼ 'ਤੇ ਲੱਗੀ ਹੈ ਮੋਹਰ ਚਾਈਨਾ ਵਾਲਿਆਂ ਦੀ, ਫਿਰ ਸਰਹੱਦਾਂ 'ਤੇ ਕਿਉਂ ਬੇਗਾਨੇ ਉਹ ਪੁੱਤ ਮਰਵਾਉਂਦਾ ਏ। ਕਾਹਲ ਦੇ ਇਸ ਦੌਰ 'ਚ ਸੜਕ 'ਤੇ ਜੋ ਲਾਸ਼ ਪਈ, ਹਰ ਕੋਈ ਲਾਗੇ ਖੜ੍ਹ ਕੇ ਵੀਡੀਓ ਜੋ ਬਣਾਉਂਦਾ ਏ। ਚੁੱਪਚਾਪ ਸਧਾਰਨ ਜਿਹੇ ਮਾਸੂਮ ਮੇਰੇ ਲੋਕਾਂ ਨੂੰ ਕੱਢ ਅੱਖਾਂ ਦੇਖੋ ਉਹ ਫਿਰ ਸੂਰਮਾ ਕਹਾਉਂਦਾ ਏ। ਮਾਤਮ ਛਾਇਆ ਗੁਆਂਢ 'ਚ ਮਿਰਤੂ ਹੋਈ ਹੈ ਕੋਈ, ਮੁੰਡਾ ਲੰਬੜਾਂ ਦਾ ਲਾ ਪੈੱਗ ਲੱਚਰ ਜਿਹੇ ਗੀਤ ਲਾਉਂਦਾ ਏ। ਦੂਜੇ ਰਾਜਾਂ ਤੋਂ ਆ ਪੜ੍ਹ ਪੰਜਾਬੀ ਸਾਂਭਣਗੇ Punjab ਨੂੰ, ਪੰਜਾਬੀ ਨੂੰ ਤਾਂ ਜੱਟ ਵਾ ਤੇ ਵਲੈਤ ਭੜਕਾਉਂਦਾ ਏ। ਭਟਕਿਆ ਆਪ ਹੈ ਇਨਸਾਨ ਤੇ ਦਿੰਦਾ ਦੋਸ਼ ਉਹ ਦੂਜੇ ਨੂੰ, ਕਾਨੂੰਨ ਤੋੜ ਕੇ ਖੁਦ ਪਰਚਾ ਮੇਰੇ ਸਿਰ ਉਹ ਪਾਉਂਦਾ ਏ। ਦੇਖੋ ਕਿੰਨੀ ਡੂੰਘਾਈ ਨਾਲ ਇਹ ਗੱਲਾਂ ਕੀਤੀਆਂ ਗਈਆਂ ਨੇ। ਸੋ ਬਹੁਤ ਵਧੀਆ ਲਿਖਿਆ ਇਸ ਕਿਤਾਬ ਦੇ ਵਿੱਚ, ਅਮਨਪ੍ਰੀਤ ਦੀਆਂ ਪੈੜਾਂ। ਸੋ ਇਹ ਕਿਤਾਬ ਪੜ੍ਹਨ ਵਾਲੀ ਆ ਅਤੇ ਹੋਰ ਵੀ ਮੁੱਦੇ ਨੇ, ਮੈਂ ਦੱਸ ਦੇਵਾਂ ਜੋ ਇਸ ਵਿੱਚ ਲਿਖਿਆ ਹੈ। ਕਾਫੀ ਹੱਦ ਤੱਕ ਸੱਚ ਬਿਆਨ ਕੀਤੀ ਹੈ ਇਸ ਕਿਤਾਬ ਦੇ ਵਿੱਚ। ਇੱਕ ਕਵਿਤਾ ਵਾ ਰੋਸ ਕਵਿਤਾ, ਡਾਕਟਰ ਪਾਇਲ ਤਾਵੜੀ ਦੀ। ਉਹ ਕਹਿੰਦੇ ਨੇ ਇਸ ਕਵਿਤਾ ਦੇ ਵਿੱਚ, ਕਿਉਂ ਹੁੰਦੀ ਹੈ ਰਾਜਨੀਤੀ ਧਰਮ ਦੇ ਨਾਂ ਉੱਤੇ, ਕਿਉਂ ਹੁੰਦੇ ਨੇ ਖੂਨ ਖਰਾਬੇ ਗਰੀਬ ਘਰਾਂ ਉੱਤੇ, ਕਿਉਂ ਨਹੀਂ ਬਦਲਦੀ ਸੋਚ ਉਹਨਾਂ ਉੱਚੀਆਂ ਜਾਤਾਂ ਦੀ, ਕਿਉਂ ਹੁੰਦਾ ਸ਼ਿਕਾਰ ਹਮੇਸ਼ਾ ਦਲਿਤ ਵਰਗ ਹੀ ਸਦਾ। ਤਰੱਕੀ ਪਸੰਦ ਮੁਲਕ ਦੇ ਗੋਰਿਆਂ ਤੋਂ ਕਿਉਂ ਆਜ਼ਾਦ ਹੋਏ, ਕਿਉਂ ਹੁਣ ਇਹਨਾਂ ਕਾਲਿਆਂ ਹੱਥੋਂ ਕਿਉਂ ਬਰਬਾਦ ਹੋਏ, ਕਿਉਂ ਜਾਂਦੀ ਹੈ ਦੌੜੀ ਦੁਨੀਆ ਬਾਹਰਲੇ ਮੁਲਕਾਂ ਨੂੰ, ਕਦ ਸੁਧਰੇਗਾ ਸਿਸਟਮ ਲੋਕੋ ਮੇਰੇ ਇਸ ਮੁਲਕ ਦਾ। ਰਾਸ਼ਟਰਵਾਦ ਕੀ ਹੁੰਦਾ ਜ਼ਰਾ ਸਮਝਾਵੇਂਗਾ ਕੋਈ ਮੈਨੂੰ, ਭਗਵਾ ਕਰਕੇ ਬਾਕੀ ਸਭ ਤੋਂ ਖਤਰਾ ਕਿਉਂ ਦੱਸਦੇ ਨੇ। ਘੱਟ ਗਿਣਤੀ ਕੌਮਾਂ ਦਾ ਮਲੀਆਮੇਟ ਕਰਨ ਦੇ ਲਈ ਵੇਖੋ ਕਿਵੇਂ ਦਬਾਇਆ ਜਾਂਦਾ ਮਾਸੂਮ ਹੁਲਾਰਿਆਂ ਨੂੰ। ਕਦੇ ਆਸਿਫਾ ਕਦੇ ਦਾਮਿਨੀ ਕਿਉਂ ਹਵਸ ਦਾ ਸ਼ਿਕਾਰ ਹੋਵੇ, ਕਦੇ ਜਸਪਾਲ ਜਿਹੇ ਨਿਰਦੋਸ਼ ਨਾਲ ਧੱਕਾ ਕਿਉਂ ਹੁੰਦਾ।
ਮੰਗ ਰੱਖਣ ਦੇ ਟੈਂਕ ਚਾੜ੍ਹ ਕਿਉਂ ਕਰੇ ਉੱਨੀ ਸੌ ਚੁਰਾਸੀ ਦੇ ਹਮਲੇ? ਕਿਉਂ ਘੱਟ ਗਿਣਤੀ ਸ਼ਹਿਰਾਂ 'ਚ ਟਾਇਰ ਪਾ ਸਾੜੇ ਨੇ? ਕਿਉਂ ਬੋਰਾਂ ਵਿੱਚ ਡਿੱਗਦੇ ਇੱਥੇ ਬਾਲ ਨਿਆਣੇ ਬਈ? ਕਿਉਂ ਜੇਲ੍ਹਾਂ ਵਿੱਚ ਵਿਲਕਣ ਨਿਰਦੋਸ਼ ਸਿਆਣੇ ਬਈ? ਕਿਉਂ ਨਹੀਂ ਪੈਂਦੀ ਮਾਰ ਦੱਸ ਦੋਸ਼ੀਆਂ ਨੂੰ ਸਰਕਾਰੇ ਨੀ? ਕਿਉਂ ਨੇ ਤੇਰੇ ਭ੍ਰਿਸ਼ਟ ਨੇਤਾ ਰੇਤਾ ਚਾਰਾ ਖਾਣੇ ਨੀ? ਅੰਨਦਾਤਾ ਮੁਲਕ ਦਾ ਦੱਸ ਕਿਉਂ ਆਪ ਭੁੱਖਾ ਮਰੇ? ਕਿਉਂ ਬੇਰੁਜ਼ਗਾਰ ਬੰਦਾ ਆਪੇ ਹੀ ਖੁਦਕੁਸ਼ੀ ਕਰੇ? ਕਿਉਂ ਨਹੀਂ ਸੁਣਦਾ ਦੱਸ ਤੈਨੂੰ ਬੋਲੀਏ ਸਰਕਾਰੇ ਨੀ? ਲੱਖ ਲਾਹਨਤਾਂ ਪੈਣ ਤੇਰੇ 'ਤੇ ਜੋ ਕੀਤੇ ਕਾਰੇ ਨੀ। ਕਿਉਂ ਮੁਲਕ ਦਾ ਨੇਤਾ ਇੱਕ ਹਥਿਆਰਾ ਜਾਵੇ ਚੁਣਿਆ? ਕਿਉਂ ਮੀਡੀਆ ਇੱਕ ਪਾਸੇ ਵੱਲ ਨੂੰ ਜਾਵੇ ਦੱਸ ਉੜਿਆ? ਵੀ ਆਈ ਪੀ ਨੂੰ ਦੱਸ ਮਿਲਣ ਸਹੂਲਤਾਂ ਕਿਉਂ ਸਰਕਾਰੇ ਨੀ? ਆਮ ਬੰਦਾ ਖੜ੍ਹਾ ਚੌਂਕ 'ਤੇ ਦੱਸ ਕਿੱਧਰ ਨੂੰ ਜਾਵੇ ਸਰਕਾਰੇ ਨੀ? ਦੱਸ ਕਿੱਧਰ ਨੂੰ ਜਾਵੇ ਸਰਕਾਰੇ ਨੀ? ਕਿਉਂ ਵਿਕਦੀ ਹੈ ਖੁਰਾਕ ਮੁਲਕ ਵਿੱਚ ਮਿਲਾਵਟ ਭਰੀ? ਕਿਉਂ ਨਿੱਜੀਕਰਨ ਹਸਪਤਾਲਾਂ ਦਾ ਕਰਦੀ ਸਰਕਾਰੇ ਨੀ? ਕਿਉਂ ਜ਼ੈੱਡ ਸੁਰੱਖਿਆ 'ਚ ਧੂੜ ਉਡਾਵੇ ਗੱਡੀ ਮੰਤਰੀ ਦੀ? ਕਿਉਂ ਭੰਨਦੀ ਹੈ ਦੁਕਾਨ ਮੇਰੇ ਲੋਕਾਂ ਦੀ ਰੋਜੀ ਰੋਟੀ ਦੀ? ਨਿਆਂ ਤੇਰਾ ਵਿਕਾਊ, ਸਭ ਜੱਜ ਵਕੀਲ ਵਿਕਾਊ ਨੇ ਤੇਰੇ, ਲੇਖਕ ਕਵੀ ਉੱਚ ਕੋਟੀ ਦੇ ਸਭ ਵਿਕਾਊ ਨੇ ਤੇਰੇ। ਡੇਰਿਆਂ ਸਾਧਾਂ ਸੰਤਾਂ ਦੇ ਤੂੰ ਪੈਰ ਲਈ ਚੱਟਦੀ ਏਂ, ਜੋਤਸ਼ ਤੰਤਰੀ ਬਲਾਤਕਾਰੀ ਪਖੰਡ ਕਮਾਊ ਨੇ ਤੇਰੇ। ਦੇਖੋ ਕਿੰਨਾ ਵਧੀਆ ਬਿਆਨ ਕੀਤਾ ਇਸ ਕਿਤਾਬ ਦੇ ਵਿੱਚ। ਬਾਈ ਮਈ ਮੈਡੀਕਲ ਕਾਲਜ ਮੁੰਬਈ ਵਿੱਚ ਦੱਸ ਕੀ ਹੋਇਆ? ਕਿਉਂ ਘੱਟ ਗਿਣਤੀ ਡਾਕਟਰ ਪਾਇਲ ਤਾੜਵੀ ਕਰ ਗਈ ਖੁਦਕੁਸ਼ੀ? ਜਾਤੀਵਾਦ ਦੀ ਹੋਈ ਸ਼ਿਕਾਰ ਉਹ ਉੱਚੀਆਂ ਡੈਣਾਂ ਦੀ, ਪੜ੍ਹੇ ਲਿਖੇ ਤੇਰੇ ਮੁਲਕ ਦੇ ਜਾਤ ਗਰੂਰ ਨੇ ਮਾਰੇ ਨੀ। ਕੌਣ ਲਿਆਊ ਮੋੜ ਉਸ ਗਰੀਬ ਦੀ ਡਾਕਟਰ ਬੱਚੜੀ ਨੂੰ? ਕੌਣ ਤੋਲੇਗਾ ਬਰਾਬਰ ਮੁਲਕ ਦੀ ਅੰਨ੍ਹੀ ਉਸ ਤੱਕੜੀ ਨੂੰ? ਕੌਣ ਦੇਊ ਦਿਲਾਸਾ ਉਸ ਮਾਂ ਦੀਆਂ ਰੋਂਦੀਆਂ ਆਂਦਰਾਂ ਨੂੰ? ਪੈ ਗਈ ਹੋਵੇਗੀ ਠੰਢ ਤੇਰੀਆਂ ਉੱਚ ਜਾਤ ਵਾਲੀਆਂ ਨੂੰ। ਕੀ ਡਿਜੀਟਲ ਦੇ ਨਾਮ 'ਤੇ ਮਸਜਿਦ ਢਾਹ ਰਾਮ ਮੰਦਰ ਬਣਾਵੇਗੀ? ਕੀ ਬੇਰੁਜ਼ਗਾਰੀ ਤੇ ਗਰੀਬੀ 'ਤੇ ਕੋਈ ਠੱਲ੍ਹ ਵੀ ਪਾਵੇਗੀ? ਕਦੋਂ ਤੱਕ ਕਸ਼ਮੀਰ ਪੈਰਾਂ ਵਿੱਚ ਮਚਲਿਆ ਜਾਵੇਗਾ? ਕਦੋਂ ਤੀਕਰ ਜਨਤਾ ਤੋਂ ਔਖਾ ਔਖਾ ਝੱਲਿਆ ਜਾਵੇਗਾ? ਇੱਕ ਦਿਨ ਤੇਰੇ ਹੀ ਲੋਕ ਜਦੋਂ ਇਕੱਠੇ ਹੋਵਣਗੇ, ਫਿਰ ਦੇਖੀਂ ਤੂੰ ਪੈਰ ਪੈਰੀਂ ਘਸੀਟੀ ਉਹ ਤੇਰੇ ਉੱਤੇ ਹੋਵਣਗੇ। ਫਿਰ ਉਹ ਬਦਲਾਅ ਲਿਆਉਣ ਲਈ ਜ਼ੋਰ ਲਗਾਵਣਗੇ, ਸਭ ਪੂੰਜੀਪਤੀ ਮਾਰ ਮੁਕਾ ਉਹ ਗਰੀਬੀ ਹਟਾਵਣਗੇ। ਤਖ਼ਤ ਪਲਟਿਆਂ ਬਹੁਤੀ ਕਦੇ ਦੇਰ ਨਹੀਂ ਲੱਗਦੀ, ਤੇਰੇ ਵਿੱਚੋਂ ਹੀ ਉੱਠਣਗੇ ਉਹ ਯੋਧੇ ਲੋਕ ਵੀ ਜਲਦੀ। ਦਿੱਤੇ ਸਾਰੇ ਟੈਕਸ ਟੈਕਸਾਂ ਦਾ ਉਹ ਹਿਸਾਬ ਲਗਾਵਣਗੇ, ਇਸ ਕਾਲੀ ਲੋਟੂ ਸਰਕਾਰ ਤੋਂ ਮੁਲਕ ਬਚਾਵਣਗੇ, ਇਸ ਕਾਲੀ ਲੋਟੂ ਸਰਕਾਰ ਤੋਂ ਮੁਲਕ ਬਚਾਵਣਗੇ।
ਸੋ ਬਹੁਤ ਵਧੀਆ ਲਾਈਨਾਂ ਲਿਖੀਆਂ ਨੇ ਅਮਨਪ੍ਰੀਤ ਦੀਆਂ ਪੈੜਾਂ ਵਿੱਚ ਜੋ ਕਿਤਾਬ ਹੈ। ਸੋ ਬਹੁਤ ਵਧੀਆ ਇਸ ਦੇ ਵਿੱਚ ਆ। ਸੋ ਇੱਕ ਨਾ ਇਹਦੇ ਵਿੱਚ ਇੱਕ ਐਸੇ ਆ ਜਿਹਦੇ ਵਿੱਚ ਜਿਹੜਾ ਮੇਨ ਹੈਡਿੰਗ ਆ, ਦੋ ਨੰਬਰ ਦੇ ਕੰਮ ਰਿਸ਼ਵਤਖੋਰੀ। ਸੋ ਬਹੁਤ ਵਧੀਆ ਨੇ। ਸਰਕਾਰੀ ਸਮੇਂ ਤੋਂ ਬਾਅਦ ਹੁੰਦੇ ਨੇ ਦੋ ਨੰਬਰ ਦੇ ਕੰਮ, ਸਾਰੇ ਫਿਰ ਉੱਥੇ ਯਾਰ ਹੁੰਦੇ ਨੇ, ਪੀਂਦੇ ਨੇ ਬਹਿ ਕੇ ਰੰਮ। ਪੈਸੇ ਵਾਲੇ ਪਹੁੰਚ ਮੌਕੇ 'ਤੇ ਖਰੀਦ ਲੈਂਦਾ ਏ ਜੱਜਾਂ ਨੂੰ, ਨਿਆਂ ਵਿਕੇਂਦਾ ਵਕੀਲ ਮਿਲੇ ਨੇ, ਕਿਸ ਨੂੰ ਚਾੜ੍ਹੇ ਕੰਮ, ਕਿਸ ਨੂੰ ਚਾੜ੍ਹੇ ਰੰਮ। ਪਟਵਾਰੀ ਤੇ ਆੜ੍ਹਤੀਆਂ ਨੇ ਗਰੀਬ ਨੂੰ ਆ ਫਸਾਇਆ, ਬੇਕਸੂਰਾਂ ਗਲ ਦੋਸ਼ ਅਨੋਖਾ ਧੱਕੇ ਦੇ ਨਾਲ ਲਵਾਇਆ। ਲੈਂਦੀ ਪੈਸਾ ਪੁਲਿਸ ਵੀ ਦੇਖੀ, ਇਹ ਦੱਸ ਕੌਣ ਨਾ ਜਾਣੇ, ਚੋਰਾਂ ਦੇ ਨਾਲ ਰਲ ਗਈ ਕੁੱਤੀ, ਮੋਏ ਨੇ ਸਭ ਸਿਆਣੇ। ਦਫ਼ਤਰਾਂ ਵਿੱਚ ਰਿਸ਼ਵਤੀ ਧੰਦਾ ਡੀ ਐਸ ਪੀ ਵੀ ਲੈਂਦਾ, ਕਾਨੂੰਨ ਹੱਥ ਉਹਨਾਂ ਦੇ ਯਾਰੋ ਡਰਦਾ ਪੰਗਾ ਨਾ ਕੋਈ ਲੈਂਦਾ। ਕੁਰਸੀ 'ਤੇ ਬਹਿ ਕੇ ਕੁਫਰ ਤੋਲਦੇ, ਬਹਿਣਾ ਵੀ ਨਾ ਆਵੇ, ਕਿਸਮਤ ਨਾਲ ਲੱਗ ਗਈ ਨੌਕਰੀ, ਨਾ ਕਿਸੇ ਨੂੰ ਉਹ ਜਾਣੇ। ਵਿਆਹ 'ਤੇ ਉਹ ਅਲਾਹੁਣੀਆਂ ਪੜ੍ਹਦੇ, ਮੌਤ ਵੇਲੇ ਲਾਵਾਂ, ਮਹਿੰਗੇ ਦੌਰ 'ਚ ਸ਼ਿੰਗਾਰ ਨਾ ਕੋਈ, ਕਿਹਾ ਸ਼ਗਨ ਮਨਾਵਾਂ। ਸੜਕਾਂ 'ਤੇ ਆ ਗਊਆਂ ਉਤਰੀਆਂ, ਟੈਕਸ ਗਊ ਦਾ ਲੈਂਦੇ, ਹਿੰਦੂ ਮੁਸਲਮ ਮੁੱਦਾ ਰਿਹਾ ਭੜਕਾਉਂਦੇ ਨਿੱਤ ਰਹਿੰਦੇ। ਸੱਚ ਦੀ ਕੋਈ ਪੁੱਛ ਪਛਾਣ ਨਹੀਂ, ਝੂਠੇ ਹੋ ਗਏ ਸਾਰੇ, ਕਾਜੀ ਬ੍ਰਾਹਮਣ ਲਾਲਚ ਬਸ ਘਰ ਆਪਣਾ ਹੀ ਪਾਲੇ। ਬੱਚਿਆਂ ਤੋਂ ਟੁੱਕ ਖਾ ਟੁੱਕ ਕਾਂ ਖੋਹ ਲੈ ਗਏ, ਕੁੱਖਾਂ ਤੋਂ ਝਾੜੀਆਂ ਧੀਆਂ, ਵਿੱਦਿਆ ਬਣ ਗਏ ਵਪਾਰ ਇੱਥੇ, ਅਨਪੜ੍ਹ ਨੇਤਾ ਨੇ ਮੀਆਂ। ਚੱਲ ਅਮਨ ਆ ਗੱਲ ਮੁਕਾਈਏ, ਸੁਣੇ ਨਾ ਤੈਨੂੰ ਕੋਈ, ਕੀ ਆਸ ਰੱਖੀਏ ਕਿਸੇ 'ਤੇ ਮਿੱਤਰਾ, ਹੱਕ ਖੋਹ ਲੈ ਗਿਆ ਕੋਈ, ਹੱਕ ਖੋਹ ਲੈ ਗਿਆ ਕੋਈ। ਦੇਖੋ ਕਿੰਨਾ ਵਧੀਆ ਇਸ ਕਿਤਾਬ ਦੇ ਵਿੱਚ ਜ਼ਿਕਰ ਕੀਤਾ, ਇਕੱਲੀ ਇਕੱਲੀ ਸੱਚਾਈ ਬਿਆਨ ਕੀਤੀ ਹੋਈ ਹੈ ਇਸ ਕਿਤਾਬ ਦੇ ਵਿੱਚ। ਸੋ ਤੁਸੀਂ ਵੀ ਜ਼ਰੂਰ ਪੜ੍ਹਿਓ ਇਸ ਕਿਤਾਬ ਬਾਰੇ। ਸੋ ਕੁਦਰਤ ਨਾਲ ਖਿਲਵਾੜ, ਕਈ ਤਰ੍ਹਾਂ ਦੇ ਟੋਪਿਕ ਨੇ ਇਸ ਦੇ ਵਿੱਚ। ਇੱਕ ਨਾ ਜਿਵੇਂ ਅੱਜ ਕੱਲ੍ਹ ਚੱਲ ਰਿਹਾ ਵਾ, ਜੋ ਰੱਬ ਨੂੰ ਟੱਬ ਦੱਸਦੇ ਨੇ ਵੀ ਰੱਬ ਨੂੰ ਤਾਂ ਕੁਛ ਸਮਝਦੇ ਨਹੀਂ ਹੈਗੇ, ਉਹਨਾਂ 'ਤੇ ਇੱਕ ਨਾ ਲਾਈਨਾਂ ਲਿਖੀਆਂ ਹੋਈਆਂ ਨੇ।
ਅਤੇ ਮੈਂ ਸੁਣਾਉਣਾ, ਧਿਆਨ ਨਾਲ ਸੁਣਿਓ। ਮੈਂ ਮੇਰੀ ਰਹੇ ਕਰਦਾ ਬੰਦਿਆ, ਰੱਬ ਤੋਂ ਨਾ ਤੂੰ ਡਰਦਾ ਬੰਦਿਆ। ਗਰੂਰ ਨਾਲ ਰਹੇ ਭਰਿਆ ਅੰਦਰੋਂ, ਪੈਸੇ ਪਿੱਛੇ ਰਹੇ ਮਰਦਾ ਬੰਦਿਆ। ਆਪਣੇ ਨੂੰ ਹੀ ਭੁੱਲ ਜਾਵੇਂ ਤੂੰ, ਕਿਹੜੇ ਪੱਖ 'ਚ ਖੜ੍ਹਦਾ ਬੰਦਿਆ। ਵੇਚ ਕੇ ਰਿਸ਼ਤੇ ਨਾਤੇ ਸਭ ਆਪਣੇ, ਗੱਲ ਗੱਲ 'ਤੇ ਰਹੇ ਅੜਦਾ ਬੰਦਿਆ। ਕੱਟ ਕੇ ਜੇਬ ਗਰੀਬ ਕਾਮੇ ਦੀ, ਖੀਸਾ ਆਪਣਾ ਭਰਦਾ ਬੰਦਿਆ। ਬੋਲਣ ਦਾ ਵੀ ਚੱਜ ਭੁੱਲ ਗਇਓ, ਗਾਲ ਤੋਂ ਬਿਨਾਂ ਨਾ ਸਰਦਾ ਬੰਦਿਆ। ਸਹੀ ਲਿਖਿਆ ਜੀ, ਕਿਉਂਕਿ ਅੱਜ ਕੱਲ੍ਹ ਪੰਜਾਬੀਆਂ ਦਾ ਇਹ ਦਸਤੂਰ ਹੋ ਗਿਆ ਕਿ ਗਾਲ ਕੱਢੇ ਬਿਨਾਂ ਆਪਾਂ ਗੱਲ ਹੀ ਨਹੀਂ ਕਰ ਸਕਦੇ, ਕਿਉਂਕਿ ਗੱਲ ਕੋਈ ਆ ਨੋਰਮਲ ਵੀ ਗੱਲ ਕਰਦਾ ਤਾਂ ਗਾਲ ਕੱਢ ਕੇ, ਕਿਉਂਕਿ ਹੁਣ ਅਲਫਾਜ਼ ਹੀ ਨਹੀਂ, ਕਿਉਂਕਿ ਸ਼ਬਦ ਹੀ ਨਹੀਂ ਰਹਿ ਗਏ। ਆਪਾਂ ਗਾਲਾਂ ਕੱਢਦੇ ਹਾਂ ਗੱਲ ਕਰ ਕਰਨ ਲੱਗੇ, ਕੋਈ ਨੋਰਮਲ ਗੱਲ ਕਰਦੇ ਹਾਂ ਤਾਂ ਗਾਲ ਵਿੱਚ ਆ ਜਾਂਦੀ, ਗਾਲ ਕੱਢਣੀ ਆ। ਬੰਦਾ ਬੰਦੇ ਨੂੰ ਖਾਵਣ ਲੱਗ ਪਿਆ, ਇਨਸਾਨੀਅਤ ਤੋਂ ਮਰਦਾ ਬੰਦਿਆ। ਹੁਸਨ ਜਵਾਨੀ ਫਿੱਕੇ ਪੈ ਜਾਣਗੇ, ਮਾਣ ਜਿਹਦਾ ਰਹੇ ਕਰਦਾ ਬੰਦਿਆ। ਯਾਰ ਦੌਲਤ ਸਭ ਖੁੱਸ ਜਾਵਣਗੇ, ਚੌਂ ਜਣਿਆਂ ਵਿਦਾ ਕਰਨਾ ਬੰਦਿਆ। ਖਾਲੀ ਹੱਥ ਤੁਰ ਗਏ ਮੁਸਾਫਿਰ, ਕਿਸ ਲਈ ਪਾਪ ਕਰਦਾ ਬੰਦਿਆ। ਸੋ ਬਹੁਤ ਵਧੀਆ ਲਾਈਨਾਂ ਲਿਖੀਆਂ ਨੇ। ਇੱਕ ਨਾ ਮਨਦੀਪ ਨਾਮ ਦਾ ਮੁੰਡਾ ਸੀ ਅਤੇ ਉਹ ਹਰ ਰੋਜ਼ ਮੋਬਾਇਲ ਚਲਾਉਂਦਾ ਰਹਿੰਦਾ ਸੀ। ਉਸਦੇ ਬਾਪੂ ਨੇ ਕਿਹਾ ਕਿ ਪੁੱਤ, ਤੂੰ ਇੰਨਾ ਜ਼ਿਆਦਾ ਮੋਬਾਇਲ ਨਾ ਚਲਾਇਆ ਕਰ, ਨਹੀਂ ਤੇਰੀ ਅੱਖਾਂ ਦੀ ਨਜ਼ਰ ਕਮਜ਼ੋਰ ਪੈ ਜਾਵੇਗੀ। ਅਤੇ ਉਸਨੇ ਆਪਣੇ ਬਾਪੂ ਦੀ ਗੱਲ ਸੁਣੀ, ਪਰ ਉਸ ਉੱਤੇ ਕੋਈ ਅਸਰ ਨਾ ਹੋਇਆ। ਫਿਰ ਇੱਕ ਦਿਨ ਬੱਸ ਸਟੋਪ ਗਿਆ ਅਤੇ ਉਸਨੇ ਦੇਖਿਆ ਇੱਕ ਬਜ਼ੁਰਗ ਜੋ ਕਾਫੀ ਜ਼ਿਆਦਾ ਬਿਮਾਰ ਸੀ, ਅਤੇ ਉਹ ਬਜ਼ੁਰਗ ਦੂਜੇ ਤੋਂ ਮਤਲਬ ਮਦਦ ਮੰਗ ਰਿਹਾ ਸੀ ਕਿ ਮੈਨੂੰ ਹਸਪਤਾਲ ਪਹੁੰਚਾ ਦਿਓ ਕਿ ਮੇਰੀ ਤਬੀਅਤ ਠੀਕ ਨਹੀਂ। ਅਤੇ ਕਿਸੇ ਨੇ ਵੀ ਸੁਣੀ ਨਹੀਂ, ਸਾਰੇ ਸੁਣ ਕੇ ਕੋਲੋਂ ਦੀ ਲੰਘ ਜਾਂਦੇ ਸੀ। ਫਿਰ ਉਸ ਮਨਦੀਪ ਨੇ, ਜੋ ਐਕਟਿਵ ਰਹਿੰਦਾ ਸੀ, ਸੋਸ਼ਲ ਮੀਡੀਆ 'ਤੇ ਐਕਟਿਵ ਰਹਿੰਦਾ ਸੀ, ਉਸਨੇ ਉਸ ਬਜ਼ੁਰਗ ਦੀ ਵੀਡੀਓ ਬਣਾ ਕੇ ਅਪਲੋਡ ਕਰ ਦਿੱਤੀ ਅਤੇ ਕੁਝ ਕੁ ਮਿੰਟਾਂ ਤੱਕ ਉਸਦੀ ਉਹ ਵੀਡੀਓ ਅਪਲੋਡ ਹੋ ਗਈ, ਮਤਲਬ Viral ਹੋ ਗਈ। Viral ਹੋਣ ਤੋਂ ਬਾਅਦ ਨੇੜਲੇ ਸ਼ਹਿਰ ਤੋਂ ਇੱਕ ਐਂਬੂਲੈਂਸ ਆ ਗਈ ਅਤੇ ਉਸ ਬਜ਼ੁਰਗ ਨੂੰ ਲੈ ਕੇ ਚਲੇ ਗਏ ਇਲਾਜ ਵਾਸਤੇ। ਦੇਖੋ, ਪਹਿਲਾਂ ਆਹ ਟਾਈਮ ਸੀ ਜਦੋਂ ਮੋਬਾਇਲ ਵੀ ਹੁੰਦੇ ਸੀ ਅਤੇ ਉਦੋਂ ਵੀ ਮਤਲਬ ਸੋਸ਼ਲ ਨੈਟਵਰਕ ਹੁੰਦਾ ਸੀ, ਜ਼ਿਆਦਾ ਕੋਈ ਪੁਰਾਣੀ ਗੱਲ ਨਹੀਂ ਹੈਗੀ। ਅਤੇ ਅੱਜ ਕੱਲ੍ਹ ਜੇ ਕੋਈ ਰੋਡ 'ਤੇ ਕੋਈ ਐਕਸੀਡੈਂਟ ਹੁੰਦਾ, ਕੋਈ ਮਦਦ ਨਹੀਂ ਕਰਦਾ, ਪਰ ਹਾਂ ਵੀਡੀਓ ਬਣਾਉਣ ਲਈ ਸਾਰੇ ਅੱਗੇ ਆਉਂਦੇ ਨੇ। ਆਹ ਸਿਸਟਮ ਚੱਲ ਗਿਆ।
ਸੋ ਇੰਨਾ ਕਹਿੰਦਾ ਹੋਇਆ, ਗੱਲਾਂ ਬਹੁਤ ਨੇ ਇਸ ਕਿਤਾਬ ਵਿੱਚ, ਅਮਨ ਤੇ ਪ੍ਰੀਤ ਦੀਆਂ ਪੈੜਾਂ ਵਿੱਚ ਬਹੁਤ ਡੂੰਘਾਈ ਨਾਲ ਲਿਖਿਆ ਹੈ, ਜਿੰਨਾ ਵੀ ਲਿਖਿਆ ਹੈ। ਦੇਖੋ, ਇੰਨੀ ਮੋਟੀ ਕਿਤਾਬ ਆ ਅਤੇ ਇਸ ਕਿਤਾਬ ਵਿੱਚ ਇੱਕ ਨੰਬਰ ਤੋਂ ਲੈ ਕੇ ਅਤੇ ਕਿੰਨੇ ਨੰਬਰ ਤੱਕ ਬੁੱਕ ਹੈ ਇਹ? ਤਿੰਨ ਸੌ ਸਤਾਈ, ਤਿੰਨ ਸੌ ਸਤਾਈ ਪੇਜ ਨੇ, ਇੱਕ ਤੋਂ ਲੈ ਕੇ ਤਿੰਨ ਸੌ ਸਤਾਈ ਤੱਕ। ਅਤੇ ਇਹਨਾਂ ਨੇ ਮਤਲਬ ਬਹੁਤ ਜ਼ਿਆਦਾ ਸੱਚ ਲਿਖਿਆ ਹੈਗਾ ਇਸ ਬੁੱਕ ਵਿੱਚ। ਅਤੇ ਇਹ ਬੁੱਕ ਦਾ ਨਾਮ ਹੈਗਾ ਅਮਨ ਤੇ ਪ੍ਰੀਤ ਦੀਆਂ ਪੈੜਾਂ। ਇਹ ਦੇਖੋ, ਅਮਨ ਤੇ ਪ੍ਰੀਤ ਦੀਆਂ ਪੈੜਾਂ। ਸੋ ਇਸ ਤਰ੍ਹਾਂ ਦਾ ਪ੍ਰਿੰਟ ਆ, ਤੁਸੀਂ ਜ਼ਰੂਰ ਪੜ੍ਹਿਓ ਇਸ ਇਸ ਵਿੱਚ। ਅਤੇ ਆਹ ਲਾਸਟ 'ਤੇ ਵੀ ਬਹੁਤ ਵਧੀਆ ਵਾ, ਪੜ੍ਹ ਕੇ ਜ਼ਰੂਰ ਦੇਖਿਓ। ਸੋ ਇੰਨਾ ਕਹਿੰਦਾ ਧੰਨਵਾਦ। ਅਤੇ ਜੇਕਰ ਕੋਈ ਵੀ ਮੇਰੇ ਨਾਲ ਇਸ ਚੈਨਲ 'ਤੇ ਪਹਿਲੀ ਵਾਰ ਜੁੜਿਆ ਵਾ ਤਾਂ ਉਹ ਮੇਰੇ ਇਸ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ, ਕਿਉਂਕਿ ਤੁਸੀਂ ਮੇਰਾ ਚੈਨਲ ਓਪਨ ਕਰਕੇ ਦੇਖ ਸਕਦੇ ਹੋ, ਇਹਦੇ ਵਿੱਚ ਕੋਈ ਵੀ ਵੀਡੀਓ ਐਸੀ ਵੈਸੀ ਨਹੀਂ ਹੈਗੀ ਕਿ ਜਿਹਦੇ ਵਿੱਚ ਕੋਈ ਸਿੱਖਣ ਨੂੰ ਨਾ ਮਿਲੇ ਅਤੇ ਨਾ ਹੀ ਕੋਈ ਕੋਈ ਰੋਂਗ ਕੰਟੈਂਟ ਆ। ਨਹੀਂ ਤਾਂ ਅੱਜ ਕੱਲ੍ਹ ਸਭ ਨੂੰ ਪਤਾ ਵਾ ਵੀ ਕਿਹੋ ਜਿਹੀ ਵੀਡੀਓ ਪੈ ਰਹੀਆਂ ਨੇ ਪੇਜਾਂ 'ਤੇ, ਚੈਨਲਾਂ 'ਤੇ, ਕਿਹੋ ਜਿਹਾ ਮਾਹੌਲ ਭਖਿਆ ਹੋਇਆ। ਕੋਈ ਚੱਜ ਦੀ ਗੱਲ ਕਰਨ ਨੂੰ ਕੋਈ ਤਿਆਰ ਹੀ ਨਹੀਂ, ਬਸ ਇੱਧਰ ਉੱਧਰ ਇੱਧਰ ਉੱਧਰ ਦੀਆਂ ਅਗਲਾ ਗੱਲਾਂ ਕਰਦਾ ਵਾ। ਸੋ ਜੋ ਕਿ ਮੇਰੇ ਚੈਨਲ 'ਤੇ ਪਹਿਲੀ ਵਾਰ ਤਾਂ ਜ਼ਰੂਰ ਮੇਰੇ ਇਸ ਚੈਨਲ ਨੂੰ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ। ਸੋ ਧੰਨਵਾਦ।